PUNJAB LIVE eighty-eight channel ਤੇ ਤੁਹਾਡਾ ਸਵਾਗਤ ਹੈ। ਨਗਰ ਕੌਂਸਲ ਧਾਰੀਵਾਲ ਵੱਲੋਂ ਸੈਨੇਟਰੀ ਇੰਸਪੈਕਟਰ ਸੰਜੀਵ ਸੋਨੀ ਦੀ ਅਗਵਾਈ ਹੇਠ ਸਮੁੱਚੇ ਸਟਾਫ ਦੇ ਸਹਿਯੋਗ ਨਾਲ ਸਾਵਣ ਦੇ ਮਹੀਨੇ ਨੂੰ ਸਮਰਪਿਤ ਬੱਸ ਸਟੈਂਡ ਧਾਰੀਵਾਲ ਵਿਖੇ ਲੰਗਰ ਲਗਾਇਆ ਗਿਆ, ਜਿਸ ਦੀ ਆਰੰਭਤਾ ਸ਼੍ਰੀ ਸੰਕਟ ਮੋਚਨ ਬਾਲਾ ਜੀ ਮੰਦਰ ਧਾਰੀਵਾਲ ਦੇ ਮੁੱਖ ਸੇਵਾਦਾਰ ਸ਼੍ਰੀ ਨਰਿੰਦਰ ਪ੍ਰਿੰਜਾ ਵੱਲੋਂ ਭਗਵਾਨ ਸ਼ਿਵ ਭੋਲੇ ਨਾਥ ਜੀ ਦੀ ਆਰਾਧਨਾ ਕਰਕੇ ਕੀਤੀ, ਜਦ ਕਿ ਨਗਰ ਕੌਂਸਲ ਪ੍ਰਧਾਨ ਅਸ਼ਵਨੀ ਦੁੱਗਲ, ਵਾਈਸ ਪ੍ਰਧਾਨ ਕੁਸਮ ਖੋਸਲਾ ਦੇ ਪਤੀ ਨੋਨੀ ਖੋਸਲਾ, ਕੌਂਸਲਰ ਦੀਪਕ ਕੁਮਾਰ ਰਿੰਟੂ, ਕੌਂਸਲਰ ਪਵਨ ਅਬਰੋਲ, ਨਰਾਇਣ ਮਲਹੋਤਰਾ, ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਦੇ ਸੂਬਾ ਪ੍ਰਧਾਨ ਹਨੀ ਮਹਾਜਨ ਵੱਲੋਂ ਨਗਰ ਕੌਂਸਲ ਧਾਰੀਵਾਲ ਦੇ ਸਮੁੱਚੇ ਸਟਾਫ ਵੱਲੋਂ ਕੀਤੇ ਉਪਰਾਲੇ ਦੀ ਸ਼ਲਾਘਾ ਕਰਦੇ ਹੋਏ ਸ੍ਰੀ ਨਰਿੰਦਰ ਪ੍ਰਿੰਜਾ ਜੀ ਨੂੰ ਸਰੋਪਾ ਪਾ ਕੇ ਸਨਮਾਨਿਤ ਕੀਤਾ, ਜਦ ਕਿ ਸੈਨੇਟਰੀ ਇੰਸਪੈਕਟਰ ਸੰਜੀਵ ਸੋਨੀ, ਗੌਰਵ ਖੋਸਲਾ, ਰੋਹਿਤ ਵਰਮਾ ਸਮੇਤ ਨਗਰ ਕੌਂਸਲ ਧਾਰੀਵਾਲ ਵੱਲੋਂ ਸ੍ਰੀ ਨਰਿੰਦਰ ਪ੍ਰਿੰਜਾ ਨੂੰ ਸ਼ਿਵ ਪਰਿਵਾਰ ਦੀ ਮੂਰਤੀ ਭੇਟ ਕਰਦੇ ਹੋਏ ਸਵਾਗਤ ਕੀਤਾ। ਇਸ ਮੌਕੇ ਤੇ ਸੈਨੇਟਰੀ ਇੰਸਪੈਕਟਰ ਸੰਜੀਵ ਸੋਨੀ ਨੇ ਲੰਗਰ ਦੌਰਾਨ ਪ੍ਰਧਾਨ ਸਮੇਤ ਪਹੁੰਚੀਆਂ ਸ਼ਖਸੀਅਤਾਂ ਨੂੰ ਜੀ ਆਇਆਂ ਆਖਦੇ ਹੋਏ ਧੰਨਵਾਦ ਕੀਤਾ ਅਤੇ ਸਮੁੱਚੇ ਸਟਾਫ ਵੱਲੋਂ ਲੰਗਰ ਦੌਰਾਨ ਨਿਭਾਈਆਂ ਸੇਵਾਵਾਂ ਲਈ ਸ਼ੁਕਰਾਨਾ ਕਰਦੇ ਹੋਏ ਭਾਵਨਾ ਪ੍ਰਗਟ ਕੀਤੀ ਕਿ ਲੰਗਰ ਦੌਰਾਨ ਸੇਵਾ ਨਿਭਾਉਣ ਵਾਲੇ ਹਰੇਕ ਵਿਅਕਤੀ ਨੂੰ ਸ਼ਿਵ ਭੋਲੇਨਾਥ ਜੀ ਦਾ ਆਸ਼ੀਰਵਾਦ ਪ੍ਰਾਪਤ ਹੋਵੇਗਾ। ਲੰਗਰ ਦੌਰਾਨ ਵੰਨ ਸੁਵੰਨੇ ਪਕਵਾਨਾਂ ਤੋਂ ਇਲਾਵਾ ਮਾਲ ਪੂੜੇ ਅਤੇ ਖੀਰ ਦੇ ਲੰਗਰ ਵਰਤਾਏ ਗਏ, ਜਦ ਕਿ ਲੰਗਰ ਸਾਰਾ ਦਿਨ ਅਤੁੱਟ ਚੱਲਿਆ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਬੋਲ ਸ਼ੰਕਰ ਭਗਵਾਨ ਕੀ ਜੈਕਾਰਾ ਜੀ ਵੀਰ ਬਜਰੰਗ ਬਲੀ, ਜੈ ਸ਼੍ਰੀ ਰਾਮ।
ਜੈ। ਹਰ ਹਰ ਮਹਾਦੇਵ, ਜੈ ਸ਼੍ਰੀ ਰਾਮ।
ਅੱਜ ਜੀ ਸ਼ਰਾਵਣ ਮਾਸ ਦਾ ਦੂਜਾ ਪਾਵਨ ਪਵਿੱਤਰ ਸੋਮਵਾਰ ਦਾ ਪਵਿੱਤਰ ਦਿਹਾੜਾ ਹੈ ਤੇ ਸ਼੍ਰੀ ਰਾਮ ਜੀ ਦੇ ਈਸ਼ਟ ਭਗਵਾਨ ਸ਼ੰਕਰ ਭਗਵਾਨ ਦੇ ਪਾਵਨ ਪਵਿੱਤਰ ਦਿਵਸ ਦੇ ਉਪਲਕਸ਼ ਵਿੱਚ ਪ੍ਰਧਾਨ ਸ਼੍ਰੀ ਅਸ਼ਵਨੀ ਦੁੱਗਲ ਜੀ, ਸ਼੍ਰੀ ਐਮ ਸੀ ਨਰਾਇਣ ਮਲਹੋਤਰਾ ਜੀ, ਐਮ ਸੀ ਸ਼੍ਰੀ ਨੋਨੀ ਖੋਸਲਾ ਜੀ, ਸਾਡੇ ਸੈਂਟਰੀ ਇੰਸਪੈਕਟਰ ਸੰਜੀਵ ਸੋਨੀ ਜੀ, ਗੌਰਵ ਖੋਸਲਾ ਜੀ, ਸਾਰੇ ਕਮੇਟੀ ਘਰ ਦੇ ਸਾਰੇ ਸਟਾਫ ਵੱਲੋਂ ਅੱਜ ਦੇ ਇਸ ਪਵਿੱਤਰ ਦਿਹਾੜੇ ਤੇ ਸਾਰੀ ਧਾਰੀਵਾਲ ਦੀ ਜਨਤਾ ਵਾਸਤੇ, ਪ੍ਰਭੂ ਪ੍ਰੇਮੀਆਂ ਵਾਸਤੇ ਅਟੁੱਟ ਲੰਗਰ ਲਗਾਇਆ ਜਾ ਰਿਹਾ। ਤੇ ਸ਼ੰਕਰ ਭਗਵਾਨ ਅੱਗੇ ਮੇਰੀ ਆਹੀ ਪ੍ਰਾਰਥਨਾ ਵੀ ਜਿਸ ਸ਼ਰਧਾ, ਲਗਨ, ਪ੍ਰੇਮ, ਉਤਸ਼ਾਹ, ਉਦੇਸ਼ ਨੂੰ ਲੈ ਕੇ ਪ੍ਰਭੂ ਦੇ ਪਾਵਨ ਪਵਿੱਤਰ ਕਾਰਜ ਵਾਸਤੇ ਇਹ ਅਟੁੱਟ ਲੰਗਰ ਪ੍ਰਭੂ ਦੇ ਭਗਤਾਂ ਵਾਸਤੇ ਲਗਾਇਆ ਜਾ ਰਿਹਾ, ਜਿਸ ਖਜ਼ਾਨੇ ਤੋਂ ਇਹ ਮਾਇਆ ਆਈ ਆ, ਮਾਲਕ ਉਹ ਖਜ਼ਾਨੇ ਭੰਡਾਰੇ ਭਰਪੂਰ ਕਰਨ, ਪਰਿਵਾਰ 'ਚ ਸੁੱਖ ਸ਼ਾਂਤੀ ਦੇਣ, ਤੰਦਰੁਸਤੀ ਦੇਣ ਔਰ ਇਹਨਾਂ ਨੂੰ ਇੰਨਾ ਬਲ, ਉਦਮ, ਹਿੰਮਤ, ਸ਼ਕਤੀ ਬਖਸ਼ਣ ਤਾਂ ਜੋ ਇਸੇ ਤਰ੍ਹਾਂ ਹੀ ਇਹ ਧਾਰਮਿਕ ਕੰਮ ਕਰਦੇ ਰਹਿਣ। ਪ੍ਰਭੂ ਇਹਨਾਂ ਦੀ ਅਪਾਰ ਕਿਰਪਾ ਕਰਨ। ਬੋਲ ਸ਼ੰਕਰ ਭਗਵਾਨ ਕੀ
ਜੈ।
ਜੈ ਸ਼੍ਰੀ ਸ਼ੰਕਰ ਜੀ।
ਇਹ ਲੰਗਰ ਜਿਹੜਾ ਹਰ ਸਾਲ ਸਾਵਣ ਦੇ ਮਹੀਨੇ ਲਗਾਇਆ ਜਾਂਦਾ ਹੈ। ਗੌਰਵ ਖੋਸਲਾ ਜੀ ਤੇ ਸਾਡੇ ਮੋਂਟੂ ਸੈਨਟਰੀ ਇੰਸਪੈਕਟਰ ਜੀ, ਇਹਨਾਂ ਦੀ ਅਪਾਰ ਕਿਰਪਾ ਹੁੰਦੀ ਆ, ਜਿਹੜਾ ਕਿ ਇਹ ਸਾਰੀ ਕਮੇਟੀ ਦੇ ਵਰਕਰਾਂ ਨੂੰ ਨਾਲ ਲੈ ਕੇ, ਨਾਲ ਸਾਡੇ ਵਾਈਸ ਪ੍ਰਧਾਨ ਨੋਨੀ ਖੋਸਲਾ ਜੀ ਨੂੰ, ਨਾਲ ਮਲਹੋਤਰਾ ਜੀ, ਨਾਲ ਸਾਰੇ ਸਮੂਹ ਐਮਸੀ, ਤੇ ਇਹ ਹਰ ਸਾਲ ਮਨਾਉਂਦੇ ਨੇ। ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਨਰਿੰਦਰ ਪ੍ਰਿੰਜਾ ਜੀ ਨੇ ਇਹ ਪ੍ਰਭੂ ਸ਼ਿਵ ਸ਼ੰਕਰ ਜੀ ਦੀ ਪ੍ਰਾਰਥਨਾ ਕਰਕੇ ਤੇ ਅੱਜ ਇਹ ਲੰਗਰ ਸ਼ੁਰੂ ਕਰਾਇਆ। ਮੈਂ ਸ਼ਿਵ ਸ਼ੰਕਰ ਜੀ ਦੇ ਅੱਗੇ ਇਹੋ ਹੀ ਪ੍ਰਾਰਥਨਾ ਕਰਨਾ ਵੀ ਜਿਸ ਤਰ੍ਹਾਂ ਇਹ ਹਰ ਸਾਲ ਮਨਾਉਂਦੇ ਆ, ਇਹਨਾਂ ਦੀ ਜਿਹੜੀ ਵੀ ਮਨੋਕਾਮਨਾ ਸਾਰੇ ਸਟਾਫ ਦੀ ਤੇ ਪੂਰੀ ਕਰਨ ਤੇ ਨਾਲੇ ਸਾਡੇ ਧਾਰੀਵਾਲ ਤੇ ਅਪਾਰ ਕਿਰਪਾ ਬਣਾ ਕੇ ਰੱਖਣ, ਤਾਂ ਕਿ ਖੁਸ਼ੀਆਂ ਆਉਣ, ਤਰੱਕੀ ਦੇ ਰਾਹ 'ਤੇ ਸਾਡਾ ਸ਼ਹਿਰ ਜਾਵੇ, ਨੌਜਵਾਨ ਅੱਛੇ ਰਾਹ ਤੇ ਜਾਣ, ਤਰੱਕੀਆਂ ਮਾਣਨ ਤੇ ਸਾਡੇ ਸ਼ਹਿਰ ਦਾ ਨਾਂ ਉੱਚਾ ਹੋਵੇ ਤੇ ਇਹਨਾਂ ਦੇ ਅਪਾਰ ਕਿਰਪਾ ਬਣਾ ਕੇ ਰੱਖੋ। ਜੈ ਸ਼ਿਵ ਸ਼ੰਕਰ।